ਮੇਰਾ ਨਾਂ ਚੰਨ ਪਵਿੱਤਰ ਸਿੰਘ ਹੈ ਜੀ, ਰਾਏਪੁਰ ਖੁਰਦ ਪਿੰਡ ਹੈ, ਅਹ ਤਹਿਸੀਲ ajnala 'ਚ, ਥਾਣਾ ਵੀ ajnala ਹੀ ਹੈ ਜੀ।
ਕੀ ਗੱਲਬਾਤ ਹੋਈ?
ਗੱਲਬਾਤ ਇਹ ਹੋਈ ਜੀ, ਅਸੀਂ ਸਾਡਾ ਬੇਟਾ ਐਡਮਿਟ ਸੀ ਹਸਪੀਟਲ ਤੇ ਅਸੀਂ ਤੋਂ ਤਿੰਨ ਕੀ ਮੈਂਬਰ ਹੈ ਘਰ ਦੇ, ਅਸੀਂ ਉੱਥੇ ਸੀਗੇ ਤੇ ਪਿੱਛੋਂ ਆ ਕੰਧ ਟੱਪ ਕੇ ਸਾਡੇ ਘਰੇ ਚੋਰਾਂ ਨੇ ਅ, ਬੂਹਾ ਤੋੜ ਕੇ ਅੰਦਰ ਜਾ ਕੇ ਬਹੁਤ ਜ਼ਿਆਦਾ ਨੁਕਸਾਨ ਕੀਤਾ। ਕੱਲੀ ਕੱਲੀ ਅਲਮਾਰੀ ਫੋਲੀ, ਬੈੱਡ ਫੋਲੇ, ਜੋ ਵੀ ਹੱਥ ਲੱਗਿਆ ਉਹਨਾਂ ਦੇ, ਮਤਲਬ ਸਾਨੂੰ ਪੰਜ ਲੱਖ ਰੁਪਏ ਦੇ ਲਗਭਗ ਉਹ ਲਾਸ ਕਰ ਗਏ।
ਕੀ ਕੀ ਨੁਕਸਾਨ ਹੋਇਆ ਵਿਸਤਾਰ ਨਾਲ ਦੱਸੋ।
ਉਹ ਉਹ ਜਿਹੜੇ ਕੋਈ ਸੋਨਾ ਗਹਿਣਾ ਕਾਂਟੇ ਕੋ, ਮੇਰੀ ਬੇਟੀ ਆਸਟ੍ਰੇਲੀਆ ਤੋਂ ਆਈ ਸੀ, ਉਹ ਸਾਡੇ ਲਈ ਕੋਈ ਗਿਫਟ ਘੜੀਆਂ ਕੁੜੀਆਂ ਲੈ ਕੇ ਆਈ ਸੀ, ਕਾਫੀ ਐਕਸਪੈਂਸਿਵ ਸੀਗੀਆਂ, ਉਹ ਵੀ ਲੈ ਗਏ।
ਸੋਨਾ ਕਿੰਨਾ ਕੁ ਚੋਰੀ ਹੋਇਆ?
ਸੋਨਾ ਜੀ ਚਲ ਗਿਆ ਜੀ ਚਾਰ ਸਾਢੇ ਚਾਰ ਪੰਜ ਤੋਲੇ ਸੋਨਾ।
ਘੜੀਆਂ ਦੀ ਕਿੰਨੀ ਘੜੀਆਂ ਦੀ ਕਿੰਨੀ ਕੁ ਕੀਮਤ ਸੀ?
ਘੜੀਆਂ ਜੀ ਇੱਕ ਤੇ ਛਿਆਲੀ ਹਜ਼ਾਰ ਦੀ ਸੀ ਇੰਡੀਅਨ ਦੇ ਹਿਸਾਬ ਨਾਲ ਤੇ ਇੱਕ ਪੰਦਰਾਂ ਹਜ਼ਾਰ ਦੀ।
ਹੁਣ ਕੀ ਮੰਗ ਕਰਦੇ ਸੀ?
ਅਸੀਂ ਤੇ ਆਨੇ ਜੀ ਕੋਈ ਨੂੰ- ਇਹ ਤੇ ਠੱਲ ਪਾਈ ਜਾਵੇ, ਨਸ਼ਿਆਂ ਨੇ ਤੇ ਚੋਰਾਂ ਨੇ ਤੇ ਬਹੁਤ ਹੜਕੰਪ ਮਚਾਇਆ ਹੋਇਆ ਤੇ ਜੋ ਆਮ ਬੰਦੇ ਦੀ ਜ਼ਿੰਦਗੀ ਦੁੱਭਰ ਕੀਤੀ ਹੋਈ ਆ। ਤੇ police ਨੂੰ ਅਸੀਂ ਸਵੇਰ ਦੇ ਇਨਫਾਰਮ ਕੀਤਾ, ਅਜੇ ਤੱਕ ਤੇ ਕੋਈ ਆਇਆ ਨਹੀਂ, ਹੁਣ ਅੱਗੇ ਵੇਖੋ ਕੀ ਕਰਦੇ ਆ।
ਮੇਰਾ ਨਾਮ ਵੀਰ ਜੀ ਸੰਦੀਪ ਸਿੰਘ ਰੰਧਾਵਾ ਤੇ ਇਹ ਮੇਰੇ ਵੱਡੇ ਬ੍ਰਦਰ ਨੇ। ਵੇਖੋ, ਮੈਂ ਪਹਿਲੀ ਤੇ ਗੱਲ ਇਹ ਹੈ ਕਿ ਬੜੀ ਦੁਖਦਾਈ ਗੱਲ ਹੈ ਕਿ ਪਰਿਵਾਰ ਆਲਰੇਡੀ ਹੀ ਬਹੁਤ ਪਰੇਸ਼ਾਨੀ 'ਚ ਹੈ, ਕਿਉਂਕਿ ਇਹਨਾਂ ਦਾ ਬੇਟਾ, ਇੱਕੋ ਇੱਕ ਬੇਟਾ, ਇਕਲੌਤਾ ਬੇਟਾ ਬਿਮਾਰ ਆ, ਹਸਪੀਟਲਾਈਜ਼ ਆ ਪਿਛਲੇ ਕਾਫੀ ਦਿਨਾਂ ਤੋਂ। ਇਹ ਤੇ ਪਹਿਲਾਂ ਹੀ ਪਰਿਵਾਰ ਇੰਨਾ ਕੁ ਦੁੱਖਾਂ ਦਾ ਪਹਾੜ ਇਹਨਾਂ ਦੇ ਉੱਤੇ ਟੁੱਟਾ ਤੇ ਜੇ ਇਸ ਬੰਦੇ ਨੇ ਵੀ ਇਹ ਹਰਕਤ ਕੀਤੀ ਆ, ਚਾਹੇ ਉਹ ਪਿੰਡ ਦਾ ਚਾਹੇ ਉਹ ਬਾਹਰ ਦਾ ਹੈ, ਤੇ ਬੰਦਾ ਭੇਤੀ, ਉਹਨੂੰ ਪਤਾ ਹੀ ਸਾਰਾ। ਉਹਨੇ ਨਿਹਾਇਤ ਹੀ ਇਨਸਾਨੀਅਤ ਤੌਰ ਤੇ ਗਿਰੀ ਹੋਈ ਹਰਕਤ ਕੀਤੀ ਹੈ ਕਿ ਇੱਕ ਪਰਿਵਾਰ ਪਰੇਸ਼ਾਨ ਆਲਰੇਡੀ ਤੇ ਉਹਦੇ ਨਾਲ ਇਸ ਤਰ੍ਹਾਂ ਚੋਰੀ ਕੀਤੀ, ਉਹਦਾ ਨੁਕਸਾਨ ਕੀਤਾ। ਮੈਂ ਸਮਝਦਾ ਕਿ ਇੱਕ ਮਾਲੀ ਨੁਕਸਾਨ ਤਾਂ ਹੈਗਾ ਹੀ ਹੈਗਾ, ਕਿ ਜਜ਼ਬਾਤੀ ਤੌਰ ਦੇ ਉੱਤੇ ਇਸ ਪਰਿਵਾਰ ਨੂੰ ਬਹੁਤ ਡੂੰਘੀ ਠੇਸ ਪਹੁੰਚਾਈ ਹੈ, ਬਲਕਿ ਤੋੜ ਕੇ ਰੱਖ ਦਿੱਤਾ।
ਕਿੰਨਾ ਕੁ ਨੁਕਸਾਨ ਕਰ ਗਏ?
ਭਾਜੀ, ਨੁਕਸਾਨ ਤੇ ਇਹਨਾਂ ਦਾ ਵੇਖੋ, ਮਾਲੀ ਨੁਕਸਾਨ ਤਾਂ ਛੇ ਸੱਤ ਲੱਖ ਦੇ ਕਰੀਬ ਇਹਨਾਂ ਦਾ ਹੋ ਚੁੱਕਾ ਆ, ਪਰ ਪਰੇਸ਼ਾਨੀ ਇਹ ਪਰਿਵਾਰ ਆਲਰੇਡੀ ਇੰਨਾ ਕਿ ਜ਼ਿਆਦਾ ਪਰੇਸ਼ਾਨ ਸੀਗਾ ਤੇ ਇਹਨਾਂ ਨੂੰ ਦਸ ਗੁਣਾ ਇਹਨਾਂ ਦੀ ਪਰੇਸ਼ਾਨੀ ਵਧਾ ਦਿੱਤੀ ਆ।
ਕੀ ਮੰਗ ਕਰਦੇ ਜੋ?
ਵੀਰ ਜੀ, ਮੰਗ ਤੇ ਮੈਂ ਇਹ ਕਰੂੰਗਾ, ਪਹਿਲਾਂ ਤੇ ਇਸ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਵੇ, ਇਹਨਾਂ ਦਾ ਜੋ ਸਮਾਨ ਚੋਰੀ ਹੋਇਆ ਉਹਨਾਂ ਨੂੰ ਬਰਾਮਦ ਕੀਤਾ ਜਾਵੇ। ਦੂਸਰੇ ਨੰਬਰ ਤੇ ਬੰਦਿਆਂ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਉਹਨਾਂ ਇਨਸਾਨੀਅਤ ਤੋਂ ਗਿਰੀ ਹੋਈ ਹਰਕਤ ਕੀਤੀ ਆ।
ਰਾਜਵੀਰ ਕੌਰ।
ਕੀ ਗੱਲ ਹੋਈ ਹੈ?
ਚੋਰ ਆਏ ਸਾਡੇ ਘਰ, ਕੰਧ ਟੱਪ ਕੇ ਚੋਰੀ ਕੀਤੀ ਉਹਨਾਂ ਨੇ ਆਣ ਕੇ।
ਕਿੰਨਾ ਕੁ ਸਮਾਨ?
ਅਲਮਾਰੀਆਂ ਲਮੂਰੀਆਂ ਸਾਰੀਆਂ ਫੋਲੀਆਂ ਆ।
ਕੀ ਲੱਗਦਾ ਕਿ ਕਿਸੇ ਭੇ
ਚਾਰ ਪੰਜ ਲੱਖ ਦਾ ਸੋਨਾ ਤੇ ਦੋ ਘੜੀਆਂ ਹੈਗੀਆਂ, ਬਾਕੀ।
ਕੀ ਲੱਗਦਾ ਕਿਸੇ ਭੇਤੀ ਦਾ ਕੰਮ ਹੈ?
ਹਾਂਜੀ,
ਭੇਤੀ ਦਾ, ਇੱਥੋਂ ਤੱਕ ਕਿ ਸਾਨੂੰ ਲੱਗਦਾ ਕਿ ਸਾਡੇ ਪਿੰਡ ਦਾ ਹੀ ਹੈ।
ਅੱਛਾ, ਕਿਸੇ ਤੇ ਸ਼ੱਕ ਹੈਗਾ?
ਸ਼ੱਕ ਤੇ ਹੁਣ police ਕਾਰਵਾਈ ਕਰੂ ਤੇ ਫਿਰ।
ਸ਼ੱਕ ਤੇ ਹੁਣ police ਹੀ ਕਾਰਵਾਈ ਕਰੇ, ਹੁਣ ਅਸੀਂ ਤੇ ਹੁਣ ਕੁਛ ਕਹਿ ਨਹੀਂ ਸਕਦੇ।
ਟੋਟਲ ਕਿੰਨਾ ਕੁ ਨੁਕਸਾਨ ਕਰ ਗਏ?
ਕੁੱਲ ਕਿੰਨਾ ਕੁ ਨੁਕਸਾਨ ਹੋਇਆ?
ਟੋਟਲ ਸਾਡਾ ਛੇ ਸੱਤ ਲੱਖ ਦਾ ਨੁਕਸਾਨ ਹੋ ਗਿਆ।
ਕੀ ਮੰਗ ਕਰਦੇ ਜੋ ਹੁਣ?
ਮੰਗ ਹੁਣ ਇਨਸਾਫ ਦਾ ਮਿਲਣਾ ਚਾਹੀਦਾ ਸਾਨੂੰ।
ਜਿਹੜੀ ਚੰਨਪ੍ਰੀਤ ਸਿੰਘ ਪਿੰਡ ਰਾਏਪੁਰ ਦੇ ਘਰੋਂ ਚੋਰੀ ਹੋਈ ਹੈ ਜੀ, ਉਹਦਾ ਮੌਕਾ ਵੇਖਿਆ ਗਿਆ। ਉਹਦੇ ਘਰ ਦੇ ਮੌਕੇ ਦੇ ਸਬ- ਅਹ ਹਿਸਾਬ ਨਾਲ ਜੋ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਕੀ ਕੋਈ ਦੱਸਿਆ ਘਰਦਿਆਂ ਨੇ ਵੀ ਕੋਈ ਸ਼ੱਕ ਕਿਸੇ ਤੇ?
ਸ਼ੱਕ ਨਹੀਂ, ਤਸਦੀਕ ਕਰਨੇ ਆ, ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ।